2017 ਦੇ ਵਿੱਚ ਦਿੱਲੀ ਦੇ ਰੋਹਿਣੀ ਸੈਕਟਰ 15 ਦੇ ਵਿੱਚ ਇੱਕ ਫੈਮਿਲੀ ਰਹਿੰਦੀ ਸੀ, ਮਹਿਰਾ ਫੈਮਿਲੀ। ਇਸ ਫੈਮਿਲੀ ਦੇ ਵਿੱਚ ਪਤੀ ਪੰਕਜ ਮਹਿਰਾ, ਪਤਨੀ ਪ੍ਰਿਆ ਮਹਿਰਾ ਤੇ ਇਹਨਾਂ ਦਾ ਇੱਕ 1.5 ਸਾਲ ਦਾ ਬੱਚਾ ਵੀ ਸੀ। 25 ਅਕਤੂਬਰ 2017 ਬੁੱਧਵਾਰ ਦਾ ਦਿਨ ਸੀ। ਸਵੇਰ ਦੇ 4, 4:30 ਦਾ ਟਾਈਮ ਸੀ। ਦਿੱਲੀ ਦੇ ਵਿੱਚ ਇੱਕ ਬਹੁਤ ਹੀ ਮਸ਼ਹੂਰ ਗੁਰਦੁਆਰਾ ਹੈ ਬੰਗਲਾ ਸਾਹਿਬ। ਬੰਗਲਾ ਸਾਹਿਬ ਗੁਰਦੁਆਰੇ ਤੋਂ ਇਹ ਆਪਣੀ ਗੱਡੀ ਤੇ ਨਿਕਲ ਰਹੇ ਸਨ। ਸਾਹਮਣੇ ਸੀਟ ਦੇ ਉੱਤੇ ਪੰਕਜ ਮਹਿਰਾ ਦੇ ਨਾਲ ਇਸ ਦੀ ਪਤਨੀ ਪ੍ਰਿਆ ਮਹਿਰਾ ਆਪਣੇ 1.5 ਸਾਲ ਦੇ ਬੱਚੇ ਦੇ ਨਾਲ ਬੈਠੀ ਹੋਈ ਸੀ। ਕਿਉਂਕਿ ਸਵੇਰ ਦੇ 4 ਵਜੇ ਦਾ ਟਾਈਮ ਸੀ, ਇਸ ਲਈ ਇਹ ਦੋਨੇ ਮਾਂ ਬੇਟੇ ਸੁੱਤੇ ਹੋਏ ਸਨ। ਚਾਰੇ ਪਾਸੇ ਹਨੇਰਾ ਸੀ, ਰੋਡ ਸੁੰਨਸਾਨ ਸੀ, ਰੋਡ ਦੇ ਉੱਤੇ ਲਾਈਟਾਂ ਚੱਲ ਰਹੀਆਂ ਸਨ। ਥੋੜ੍ਹੀ ਦੇਰ ਬਾਅਦ ਹੀ ਇਹ ਆਪਣੇ ਘਰ ਪਹੁੰਚਣ ਵਾਲੇ ਸਨ। ਤਿਹਾੜ ਜੇਲ੍ਹ ਦੇ ਲਾਗੇ ਇਹਨਾਂ ਨੇ ਗੱਡੀ ਸਲੋ ਕਰਨੀ ਸੀ, ਕਿਉਂਕਿ ਇਹਨਾਂ ਨੇ ਯੂ ਟਰਨ ਲੈਣਾ ਸੀ। ਜਿਸ ਤਰ੍ਹਾਂ ਹੀ ਪੰਕਜ ਮਹਿਰਾ ਆਪਣੀ ਗੱਡੀ ਨੂੰ ਸਲੋ ਕਰਦਾ ਹੈ ਯੂ ਟਰਨ ਲੈਣ ਦੇ ਲਈ, ਉਸੇ ਸਮੇਂ ਹੀ ਪਿੱਛੋਂ ਇੱਕ ਹਰਿਆਣਾ ਨੰਬਰ ਦੀ ਸਵਿਫਟ ਕਾਰ ਇਹਨੂੰ ਕ੍ਰੋਸ ਕਰਦੀ ਹੈ ਤੇ ਇਹਦੀ ਗੱਡੀ ਦੇ ਅੱਗੇ ਇਹ ਕਾਰ ਖੜ੍ਹੀ ਹੋ ਜਾਂਦੀ ਹੈ। ਇੱਥੇ ਕਾਰ ਦੇ ਵਿੱਚੋਂ ਇੱਕ ਲੰਬਾ ਚੌੜਾ ਬੰਦਾ ਨਿਕਲਦਾ ਹੈ, ਜਿਹਦੇ ਹੱਥ ਦੇ ਵਿੱਚ ਰਿਵੋਲਵਰ ਸੀ। ਰਿਵੋਲਵਰ ਦੇ ਨਾਲ ਆ ਕੇ ਹੁਣ ਪੰਕਜ ਮਹਿਰਾ ਦੀ ਕਾਰ ਦਾ ਸ਼ੀਸ਼ਾ ਤੋੜਨ ਦੀ ਕੋਸ਼ਿਸ਼ ਕਰਦਾ ਹੈ, ਪਰ ਇਹ ਸ਼ੀਸ਼ਾ ਨਹੀਂ ਟੁੱਟਦਾ। ਫਿਰ ਇੱਕ ਜ਼ੋਰ ਦੀ ਨਾਲ ਇਹ ਮੁੱਕਾ ਮਾਰਦਾ ਹੈ ਤੇ ਜਿਹਦੇ ਨਾਲ ਇੱਕੋ ਮੁੱਕੇ ਦੇ ਵਿੱਚ ਇਹ ਕਾਰ ਦਾ ਸ਼ੀਸ਼ਾ ਟੁੱਟ ਜਾਂਦਾ ਹੈ। ਇਹ ਹੁਣ ਰਿਵੋਲਵਰ ਪੰਕਜ ਮਹਿਰਾ ਦੀ ਕੰਨ ਪੱਟੀ ਤੇ ਰੱਖ ਦਿੰਦਾ ਹੈ, ਪਰ ਪੰਕਜ ਮਹਿਰਾ ਇਹਦਾ ਹੱਥ ਫੜ ਲੈਂਦਾ ਹੈ ਤੇ ਇਹ ਦੋਨੇ ਜਾਣੇ ਇੱਕ ਦੂਜੇ ਨੂੰ ਜ਼ੋਰ ਜ਼ਬਰਦਸਤੀ ਕਰਨ ਲੱਗ ਪੈਂਦੇ ਨੇ। ਇਸੇ ਦੌਰਾਨ ਹੀ ਪ੍ਰਿਆ ਮਹਿਰਾ ਦੀ ਵੀ ਅੱਖ ਖੁੱਲ੍ਹ ਜਾਂਦੀ ਹੈ। ਪੰਕਜ ਮਹਿਰਾ ਜਦੋਂ ਇਸ ਰਿਵੋਲਵਰ ਨੂੰ ਛੁਡਾ ਰਿਹਾ ਹੁੰਦਾ ਹੈ ਤਾਂ ਉਸੇ ਦੌਰਾਨ ਹੀ ਇਹ ਲੰਬਾ ਚੌੜਾ ਆਦਮੀ ਪਿਸਤੌਲ ਦਾ ਟ੍ਰਿਗਰ ਦਬਾ ਦਿੰਦਾ ਹੈ। ਇਹਦੇ ਵਿੱਚੋਂ ਇੱਕ ਗੋਲੀ ਨਿਕਲਦੀ ਹੈ, ਜਿਹੜੀ ਸਿੱਧੀ ਜਾ ਕੇ ਪ੍ਰਿਆ ਮਹਿਰਾ ਦੀ ਗਰਦਨ ਦੇ ਵਿੱਚ ਲੱਗਦੀ ਹੈ। ਫਿਰ ਥੋੜ੍ਹੀ ਦੇਰ ਬਾਅਦ ਇਹ ਦੂਸਰੀ ਗੋਲੀ ਚੱਲਦੀ ਹੈ ਤੇ ਦੂਸਰੀ ਗੋਲੀ ਵੀ ਪ੍ਰਿਆ ਮਹਿਰਾ ਦੇ ਜਾ ਕੇ ਅੱਖ ਦੇ ਲਾਗੇ ਸਿਰ ਦੇ ਵਿੱਚ ਵੱਜਦੀ ਹੈ। ਇਸ ਬੰਦੇ ਨੇ ਤੀਸਰੀ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਤੀਸਰੀ ਗੋਲੀ ਰਿਵਾਲਵਰ ਦੇ ਵਿੱਚੋਂ ਚੱਲੀ ਹੀ ਨਹੀਂ। ਤੀਸਰੀ ਗੋਲੀ ਇਹ ਪਿਸਤੌਲ ਦੇ ਵਿੱਚ ਹੀ ਅਟਕੀ ਰਹਿ ਗਈ ਸੀ। ਇਸ ਤੋਂ ਬਾਅਦ ਇਸ ਬੰਦੇ ਨੇ ਰਿਵਾਲਵਰ ਦੇ ਨਾਲ ਹੀ ਪੰਕਜ ਮਹਿਰਾ ਦੇ ਮੂੰਹ ਦੇ ਉੱਤੇ, ਸਿਰ ਦੇ ਉੱਤੇ ਕਈ ਵਾਰ ਕੀਤੇ। ਇੰਨਾ ਸਭ ਕਰਨ ਤੋਂ ਬਾਅਦ ਇਹ ਬੰਦਾ ਉੱਥੋਂ ਭੱਜ ਗਿਆ। ਇਸ ਘਟਨਾ ਦੇ ਵਿੱਚ ਪ੍ਰਿਆ ਮਹਿਰਾ ਦੇ ਦੋ ਗੋਲੀਆਂ ਵੱਜੀਆਂ ਸਨ। ਪੰਕਜ ਮਹਿਰਾ ਵੀ ਕਾਫੀ ਜ਼ਖਮੀ ਹੋਇਆ ਸੀ, ਪਰ ਇਹਨਾਂ ਦਾ 1.5 ਸਾਲ ਦਾ ਬੱਚਾ ਉਹ ਸਹੀ ਸਲਾਮਤ ਸੀ। ਇਹ ਪੂਰੀ ਘਟਨਾ 1-1.5 ਮਿੰਟ ਦੇ ਵਿੱਚ ਹੋ ਗਈ ਸੀ। ਹੁਣ ਪੰਕਜ ਆਪਣੇ ਆਪ ਨੂੰ ਸੰਭਾਲਦਾ ਹੈ, ਗੱਡੀ ਨੂੰ ਸਟਾਰਟ ਕਰਦਾ ਹੈ ਤੇ ਸਿੱਧਾ ਹਸਪੀਟਲ ਦੇ ਵਿੱਚ ਲੈ ਕੇ ਜਾਂਦਾ ਹੈ ਤੇ ਇਹ ਹਸਪੀਟਲ ਜਾਣ ਤੋਂ ਪਹਿਲਾਂ ਹੀ 100 ਨੰਬਰ ਦੇ ਉੱਤੇ ਆਪਣੀ ਰਿਪੋਰਟ ਲਿਖਾ ਦਿੰਦਾ ਹੈ ਕਿ ਇੱਦਾਂ ਉਹਦੇ ਉੱਤੇ ਹਮਲਾ ਹੋਇਆ ਹੈ ਤੇ ਉਹ ਸਿੱਧਾ ਹਸਪੀਟਲ ਜਾ ਰਹੇ ਨੇ। ਬਦਕਿਸਮਤੀ ਦੇ ਨਾਲ ਇਲਾਜ ਦੇ ਦੌਰਾਨ ਪ੍ਰਿਆ ਮਹਿਰਾ ਦੀ ਮੌਤ ਹੋ ਗਈ।
ਪੁਲਿਸ ਵੀ ਹਸਪੀਟਲ ਦੇ ਵਿੱਚ ਆ ਚੁੱਕੀ ਸੀ, ਪਰ ਇਸ ਕੇਸ ਦਾ ਸਿਰਫ ਇੱਕੋ ਹੀ ਗਵਾਹ ਸੀ, ਉਹ ਸੀ ਪੰਕਜ ਮਹਿਰਾ। ਹੁਣ ਇਸ ਹਸਪੀਟਲ ਦੇ ਵਿੱਚ ਮਹਿਰਾ ਦੇ ਘਰ ਵਾਲਿਆਂ ਨੇ ਬਵਾਲ ਖੜ੍ਹਾ ਕਰ ਦਿੱਤਾ ਸੀ, ਕਿਉਂਕਿ ਉਹਨਾਂ ਦਾ ਇਹ ਮੰਨਣਾ ਸੀ ਕਿ ਜਦੋਂ ਪ੍ਰਿਆ ਮਹਿਰਾ ਨੂੰ ਹਸਪੀਟਲ ਦੇ ਵਿੱਚ ਲਿਆਂਦਾ ਗਿਆ ਤਾਂ ਕੋਈ ਵੀ ਹਸਪੀਟਲ ਦੇ ਵਿੱਚ ਸਟਾਫ ਮੈਂਬਰ ਨਹੀਂ ਸੀ। ਜਦੋਂ ਪੁਲਿਸ ਆਈ, ਇਲਾਜ ਸ਼ੁਰੂ ਕੀਤਾ ਤਾਂ ਡਾਕਟਰ ਨੇ ਵੇਖਦਿਆਂ ਸਾਰ ਹੀ ਇਹਨੂੰ ਮਰੀ ਹੋਈ ਦੱਸ ਦਿੱਤਾ। ਸਵੇਰ ਸਵੇਰ ਦਾ ਟਾਈਮ ਸੀ, ਮੀਡੀਆ ਕਰਮੀ ਵੀ ਇਸ ਹਸਪੀਟਲ ਦੇ ਵਿੱਚ ਜਮ੍ਹਾਂ ਹੋ ਗਏ ਸਨ। ਪੂਰੀ ਦਿੱਲੀ ਸ਼ਹਿਰ ਦੇ ਵਿੱਚ ਇਹ ਘਟਨਾ ਫੈਲ ਗਈ ਸੀ। ਪੁਲਿਸ ਵਾਲੇ ਹੁਣ ਪੰਕਜ ਮਹਿਰਾ ਨੂੰ ਪੁੱਛਦੇ ਨੇ ਕਿ ਤੇਰੀ ਕੋਈ ਕਿਸੇ ਦੇ ਨਾਲ ਦੁਸ਼ਮਣੀ? ਕਿਉਂਕਿ ਪੰਕਜ ਮਹਿਰਾ ਇੱਕ ਰੈਸਟੋਰੈਂਟ ਚਲਾਉਂਦਾ ਸੀ ਤੇ ਇਹਦਾ ਇੱਕ ਕੈਫੇ ਵੀ ਸੀ, ਪਰ ਹੌਲੀ-ਹੌਲੀ ਦੋਨੇ ਬਿਜ਼ਨਸ ਇਹਦੇ ਠੱਪ ਹੋ ਗਏ ਸਨ, ਕਿਉਂਕਿ ਘਰ ਦੀ ਹਾਲਤ ਵੀ ਇਹਦੀ ਕੋਈ ਜ਼ਿਆਦਾ ਵਧੀਆ ਨਹੀਂ ਸੀ। ਤੇ ਇਹ ਹੁਣ ਕੀ ਕਰਦਾ ਹੈ ਕਿ ਦਿੱਲੀ ਦੇ ਹੀ ਕੁਝ ਫਾਈਨੈਂਸਰਾਂ ਦੇ ਕੋਲੋਂ 5 ਲੱਖ ਰੁਪਏ ਦਾ ਲੋਨ ਲੈਂਦਾ ਹੈ, ਪਰ ਫਿਰ ਵੀ ਇਹਦਾ ਕੈਫੇ ਰੈਸਟੋਰੈਂਟ ਕੁਝ ਖਾਸ ਨਹੀਂ ਚੱਲਦਾ। ਤੇ ਇਹ ਜਿਹੜਾ ਲੋਨ ਸੀ, ਇੰਟਰਸਟ ਦੇ ਉੱਤੇ ਇਹਨੇ ਲਿਆ ਸੀ ਤੇ ਇਹਦਾ ਇੰਟਰਸਟ ਪੈ ਪੈ ਕੇ ਇਹ ਰਕਮ 40 ਲੱਖ ਦੀ ਬਣ ਗਈ ਸੀ। ਕਿਉਂਕਿ ਇਹ ਰਕਮ ਨਹੀਂ ਦੇ ਰਿਹਾ ਸੀ ਤੇ ਇਹਦੇ ਫਾਈਨੈਂਸਰ ਇਹਨੂੰ ਬਾਰ-ਬਾਰ ਫੋਨ ਕਰਦੇ ਸਨ, ਇਹਨੂੰ ਬਾਰ-ਬਾਰ ਤੰਗ ਕਰਦੇ ਸਨ। ਇਸ ਲਈ ਇਹਨੂੰ ਇਹੀ ਲੱਗਦਾ ਸੀ ਕਿ ਸ਼ਾਇਦ ਇਹਨਾਂ ਨੇ ਹੀ ਇਹਦੇ ਉੱਪਰ ਹਮਲਾ ਕਰਵਾਇਆ ਹੋਵੇਗਾ। ਇਹ ਸਾਰੀ ਗੱਲ ਪੁਲਿਸ ਨੂੰ ਇਹ ਦੱਸਦਾ ਹੈ। ਪੰਕਜ ਮਹਿਰਾ ਨੇ ਹਰਿਆਣਾ ਦੇ ਤਿੰਨ ਬੰਦਿਆਂ ਦਾ ਨਾਮ ਲਿਆ ਸੀ, ਜਿਨ੍ਹਾਂ ਕੋਲੋਂ ਇਹਨੇ ਪੈਸੇ ਲਏ ਹੋਏ ਸਨ। ਉੱਤੋਂ ਇਹ ਜਿਹੜੀ ਗੱਡੀ ਇਹਨਾਂ ਨੂੰ ਮਾਰਨ ਵਾਸਤੇ ਆਈ ਸੀ, ਉਹ ਵੀ ਹਰਿਆਣਾ ਨੰਬਰ ਦੀ ਹੀ ਸੀ। ਪੰਕਜ ਮਹਿਰਾ ਇਹ ਵੀ ਦੱਸਦਾ ਹੈ ਕਿ ਇਹਨੂੰ ਹੀ ਮਾਰਨ ਵਾਸਤੇ ਇਹ ਆਏ ਸਨ, ਪਰ ਜਿਸ ਤਰ੍ਹਾਂ ਹੀ ਇਹਨੇ ਪਿਸਤੌਲ ਅੱਗੋਂ ਫੜ ਲਿਆ ਸੀ ਤਾਂ ਜ਼ਬਰਦਸਤੀ ਦੇ ਵਿੱਚ ਇਹ ਗੋਲੀ ਪ੍ਰਿਆ ਦੇ ਵਿੱਚ ਵੱਜ ਗਈ ਤੇ ਉਹਦੀ ਮੌਤ ਹੋ ਗਈ। ਦੂਸਰੇ ਪਾਸੇ ਮਹਿਰਾ ਨੇ ਜਿਨ੍ਹਾਂ ਤਿੰਨਾਂ ਬੰਦਿਆਂ ਦੇ ਨਾਮ ਲਏ ਸਨ, ਇਹਨਾਂ ਤਿੰਨਾਂ ਬੰਦਿਆਂ ਤੱਕ ਵੀ ਗੱਲ ਪਹੁੰਚ ਜਾਂਦੀ ਹੈ। ਇਹ ਤਿੰਨੇ ਬੰਦੇ ਅੰਡਰਗਰਾਉਂਡ ਹੋ ਜਾਂਦੇ ਨੇ। ਪੁਲਿਸ ਨੇ ਹੁਣ ਇੱਕ ਟੀਮ ਬਣਾਈ, ਜਿਹੜੀ ਹਰਿਆਣਾ ਦੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਇਹਨਾਂ ਨੇ ਛਾਪੇਮਾਰੀ ਕੀਤੀ। ਹੁਣ ਪੁਲਿਸ ਦੇ ਦਿਮਾਗ ਦੇ ਵਿੱਚ ਇਹ ਵੀ ਗੱਲ ਚੱਲ ਰਹੀ ਸੀ ਕਿ ਜਿੰਨੇ ਪੈਸੇ ਉਧਾਰ ਤੇ ਦਿੱਤੇ ਹੋਣਗੇ, ਜੇਕਰ ਉਹ ਬੰਦਾ ਉਹਨੂੰ ਜਾਨੋਂ ਮਾਰੇਗਾ ਤੇ ਇਹਦਾ ਮਤਲਬ ਹੈ ਕਿ ਉਹ ਪੈਸੇ ਉਹਨੂੰ ਕਦੀ ਵੀ ਜ਼ਿੰਦਗੀ 'ਚ ਨਹੀਂ ਮਿਲਣਗੇ। ਇਸ ਲਈ ਉਹਨਾਂ ਨੂੰ ਇਹੀ ਲੱਗ ਰਿਹਾ ਸੀ ਕਿ ਜਿੰਨੇ ਉਧਾਰ ਪੈਸੇ ਦਿੱਤੇ ਨੇ, ਉਹ ਇਹਨਾਂ ਦਾ ਨੁਕਸਾਨ ਨਹੀਂ ਪਹੁੰਚਾ ਸਕਦਾ, ਕਿਉਂਕਿ ਜਿਸ ਬੰਦੇ ਦੇ 40 ਲੱਖ ਰੁਪਏ ਫਸੇ ਹੋਣ, ਉਹ ਇਹੋ ਜਿਹੀ ਬੇਵਕੂਫੀ ਵਾਲਾ ਕੰਮ ਨਹੀਂ ਕਰ ਸਕਦਾ। ਹੋ ਸਕਦਾ ਹੈ ਕਿ ਇੱਥੇ ਪੰਕਜ ਮਹਿਰਾ ਗਲਤ ਹੋਵੇ। ਹੁਣ ਪੁਲਿਸ ਨੂੰ ਇਹ ਲੱਗਦਾ ਹੈ ਕਿ ਸ਼ਾਇਦ ਇਹ ਬੰਦੇ ਹੋਰ ਕਿਸੇ ਮਕਸਦ ਦੇ ਨਾਲ ਆਏ ਹੋਣਗੇ, ਕਿਉਂਕਿ ਸਵੇਰ ਦਾ ਟਾਈਮ ਸੀ, ਇਸ ਸਮੇਂ ਸਿਰਫ ਚੋਰ ਉਚੱਕੇ ਹੀ ਐਕਟਿਵ ਹੁੰਦੇ ਨੇ, ਆਮ ਬੰਦਾ ਤਾਂ ਸੁੱਤਾ ਹੁੰਦਾ ਹੈ। ਹੁਣ ਕਈ ਟੀਮਾਂ ਤੇ ਉਹਨਾਂ ਫਾਈਨੈਂਸਰਾਂ ਦੇ ਉੱਤੇ ਛਾਪੇਮਾਰੀ ਕਰ ਰਹੀਆਂ ਸਨ, ਪਰ ਇੱਕ ਟੀਮ ਪੰਕਜ ਦੇ ਉੱਤੇ ਵੀ ਸ਼ੱਕ ਕਰ ਰਹੀ ਸੀ। ਪੰਕਜ ਦੀ ਇਨਵੈਸਟੀਗੇਸ਼ਨ ਕਰਨੀ ਇਹਨਾਂ ਨੇ ਸ਼ੁਰੂ ਕਰ ਦਿੱਤੀ ਸੀ। ਪੰਕਜ ਦੇ ਰਿਸ਼ਤੇਦਾਰਾਂ ਕੋਲੋਂ ਪੁੱਛਿਆ ਗਿਆ, ਪ੍ਰਿਆ ਦੇ ਰਿਸ਼ਤੇਦਾਰਾਂ ਕੋਲੋਂ ਵੀ ਪੁੱਛਿਆ ਗਿਆ ਕਿ ਇਹਨਾਂ ਦੇ ਵਿੱਚ ਆਪਸ ਦੇ ਰਿਸ਼ਤੇ ਕਿਹੋ ਜਿਹੇ ਸਨ।
ਪੰਕਜ ਦੇ ਚਾਚਾ ਨੇ ਦੱਸਿਆ ਕਿ ਇਹ ਦੋਨੇ ਇੱਕ ਦੂਜੇ ਨੂੰ ਕਾਲਜ ਟਾਈਮ ਤੋਂ ਜਾਣਦੇ ਸਨ। ਇਹਨਾਂ ਦੀ ਆਪਸ ਦੇ ਵਿੱਚ ਜਾਣ ਪਛਾਣ ਸੀ, ਜਿਸ ਤੋਂ ਬਾਅਦ ਇਹਨਾਂ ਦਾ ਵਿਆਹ ਕਰ ਦਿੱਤਾ ਗਿਆ। ਤੇ ਬਾਕੀ ਰਿਸ਼ਤੇਦਾਰਾਂ ਨੇ ਵੀ ਇਹੋ ਦੱਸਿਆ ਕਿ ਮਾੜੇ ਮੋਟੇ ਤਾਂ ਝਗੜੇ ਹਰ ਪਰਿਵਾਰ 'ਚ ਹੁੰਦੇ ਰਹਿੰਦੇ ਨੇ, ਇਸ ਤੋਂ ਇਲਾਵਾ ਕੋਈ ਇਹਨਾਂ ਦੇ ਵਿੱਚ ਖਾਸ ਝਗੜਾ ਨਹੀਂ ਸੀ। ਇੱਕ ਦੂਸਰੇ ਦੇ ਨਾਲ ਇਕੱਠੇ ਹੀ ਫੰਕਸ਼ਨ ਪਾਰਟੀਆਂ ਦੇ ਵਿੱਚ ਇਹ ਜਾਂਦੇ ਸਨ। ਪੁਲਿਸ ਨੂੰ ਇੱਥੋਂ ਵੀ ਕੁਝ ਨਹੀਂ ਮਿਲਿਆ। ਹੁਣ ਪੁਲਿਸ ਨੇ ਇਸ ਰਸਤੇ ਦੇ ਵਿੱਚ ਜਿੰਨੇ ਵੀ ਸੀਸੀਟੀਵੀ ਕੈਮਰੇ ਲੱਗੇ ਹੋਏ ਸਨ, ਉਹਨਾਂ ਨੂੰ ਦੇਖਣਾ ਸ਼ੁਰੂ ਕਰ ਦਿੱਤਾ। ਪਰ ਹੈਰਾਨੀ ਦੀ ਗੱਲ ਇਹ ਸੀ ਕਿ ਜਿੱਥੇ ਇਹ ਘਟਨਾ ਹੋਈ ਸੀ, ਉਸ ਐਂਗਲ ਦੇ ਉੱਤੇ ਕੋਈ ਵੀ ਸੀਸੀਟੀਵੀ ਕੈਮਰਾ ਨਹੀਂ ਲੱਗਿਆ ਹੋਇਆ ਸੀ। ਪੁਲਿਸ ਵੀ ਪੂਰੀ ਤਰ੍ਹਾਂ ਪਰੇਸ਼ਾਨ ਸੀ, ਕਿਉਂਕਿ ਇਹਨਾਂ ਨੂੰ ਕੋਈ ਵੀ ਸਬੂਤ ਨਹੀਂ ਮਿਲ ਰਿਹਾ ਸੀ। ਤੇ ਇੱਧਰ ਦਿੱਲੀ ਵਾਲੇ ਪੁਲਿਸ ਤੇ ਦਬਾਅ ਪਾ ਰਹੇ ਸਨ ਤੇ ਲਾਅ ਐਂਡ ਆਰਡਰ ਤੇ ਸਵਾਲ ਚੁੱਕ ਰਹੇ ਸਨ ਕਿ ਹਰ ਰੋਜ਼ ਕੋਈ ਨਾ ਕੋਈ ਘਟਨਾ ਹੋ ਜਾਂਦੀ ਹੈ, ਪਰ ਪੁਲਿਸ ਹੱਥ ਤੇ ਹੱਥ ਧਰ ਕੇ ਬੈਠੀ ਹੋਈ ਹੈ। ਪੁਲਿਸ ਨੂੰ ਹੁਣ ਪੰਕਜ ਦੀ ਲਾਈਫ ਤੋਂ ਕੁਝ ਪਤਾ ਚੱਲਿਆ ਕਿ ਪੰਕਜ ਦਾ ਦੂਸਰਾ ਵਿਆਹ ਹੋਇਆ ਸੀ। ਪਹਿਲੀ ਪਤਨੀ ਦੇ ਨਾਲ ਇਹਦੀ ਬਣੀ ਨਹੀਂ ਸੀ ਤੇ ਇਹਨੇ ਤਲਾਕ ਲੈ ਲਿਆ ਸੀ, ਕਿਉਂਕਿ ਇਹ ਦੋਨੇ ਇੱਕ ਦੂਜੇ ਦੇ ਚੰਗੇ ਦੋਸਤ ਸਨ, ਕਾਲਜ ਟਾਈਮ ਤੋਂ ਇੱਕ ਦੂਸਰੇ ਨਾਲ ਮਿਲਦੇ ਸਨ। ਇਸ ਲਈ ਪੰਕਜ ਨੇ ਪ੍ਰਿਆ ਮਹਿਰਾ ਦੇ ਨਾਲ ਵਿਆਹ ਕਰਵਾ ਲਿਆ ਸੀ। ਹੁਣ ਪੁਲਿਸ ਵਾਲੇ ਇਹ ਜਾਣਨ ਦੀ ਕੋਸ਼ਿਸ਼ ਕਰ ਰਹੇ ਸਨ ਕਿ ਪੰਕਜ ਤੇ ਪ੍ਰਿਆ ਦੇ ਵਿੱਚ ਜਿਹੜੇ ਛੋਟੇ-ਮੋਟੇ ਝਗੜੇ ਹੁੰਦੇ ਸਨ, ਉਹ ਕਿਸ ਵਜ੍ਹਾ ਤੋਂ ਹੁੰਦੇ ਸਨ, ਤੇ ਇਸ ਲਈ ਇਹ ਸਭ ਤੋਂ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਪ੍ਰਿਆ ਦੇ ਘਰ ਵਾਲੇ ਹੀ ਦੱਸ ਸਕਦੇ ਸਨ। ਜਦੋਂ ਇਹਨਾਂ ਕੋਲੋਂ ਪੁੱਛਿਆ ਗਿਆ ਤਾਂ ਇਹ ਦੱਸਦੇ ਨੇ ਕਿ ਪ੍ਰਿਆ ਨੂੰ ਲੱਗਦਾ ਸੀ ਕਿ ਪੰਕਜ ਦਾ ਕਿਤੇ ਬਾਹਰ ਅਫੇਅਰ ਚੱਲ ਰਿਹਾ ਹੈ, ਕਿਉਂਕਿ ਇਹਦੇ ਰੈਸਟੋਰੈਂਟ ਦੇ ਵਿੱਚ ਇੱਕ ਕੁੜੀ ਕੰਮ ਕਰਦੀ ਸੀ ਤੇ ਇਹਨੂੰ ਸ਼ੱਕ ਸੀ ਕਿ ਇਹਦੇ ਨਾਲ ਇਹਦਾ ਚੱਕਰ ਹੈ। ਤੇ ਜਿਹੜੀ ਇਹਦੀ ਪਹਿਲਾਂ ਪਤਨੀ ਛੱਡ ਕੇ ਇਹਨੂੰ ਗਈ ਹੋਈ ਸੀ, ਪ੍ਰਿਆ ਨੂੰ ਇਹ ਵੀ ਲੱਗਦਾ ਸੀ ਕਿ ਸ਼ਾਇਦ ਹਜੇ ਵੀ ਉਹਦੇ ਨਾਲ ਇਹ ਟੱਚ ਦੇ ਵਿੱਚ ਹੈ। ਇੱਧਰ ਦਿੱਲੀ ਪੁਲਿਸ ਦਾ ਇੱਕ ਅਫਸਰ ਘਟਨਾ ਵਾਲੀ ਸਥਾਨ ਦੇ ਉੱਤੇ ਦੁਬਾਰਾ ਤੋਂ ਜਾਂਦਾ ਹੈ ਤੇ ਇੱਥੇ ਜਾ ਕੇ ਫਿਰ ਤੋਂ ਕ੍ਰਾਈਮ ਸੀਨ ਦੇ ਬਾਰੇ ਦੇਖਦਾ ਹੈ। ਇਸ ਅਫਸਰ ਨੂੰ ਹੁਣ ਇੱਕ ਦੂਰ ਤੋਂ ਮੈਡੀਕਲ ਸਟੋਰ ਦਿਖਾਈ ਦਿੰਦਾ ਹੈ, ਜਿਹਦੇ ਉੱਤੇ ਕੈਮਰਾ ਲੱਗਾ ਹੋਇਆ ਸੀ। ਸ਼ਾਇਦ ਪੁਲਿਸ ਵਾਲਿਆਂ ਨੇ ਇਹ ਕਾਫੀ ਦੂਰ ਕੈਮਰਾ ਸੀ, ਇਸ ਲਈ ਇਹਦੀ ਫੁਟੇਜ ਨਹੀਂ ਕੱਢੀ ਸੀ। ਪਰ ਇਸ ਅਫਸਰ ਨੇ ਜਾ ਕੇ ਇਸ ਦੁਕਾਨਦਾਰ ਕੋਲੋਂ ਉਸ ਸਮੇਂ ਉਸ ਦਿਨ ਦੀ ਫੁਟੇਜ ਮੰਗੀ। ਜਦੋਂ ਪੁਲਿਸ ਨੇ ਇਹ ਸੀਸੀਟੀਵੀ ਫੁਟੇਜ ਨੂੰ ਰਿਪੀਟ ਕਰਕੇ ਦੇਖਿਆ ਤਾਂ ਪੁਲਿਸ ਨੂੰ ਇਹ ਪਤਾ ਚੱਲਿਆ ਕਿ ਉਸ ਦਿਨ ਜਦੋਂ ਇਹ ਮਰੂਤੀ ਰਿਟਸ ਗੱਡੀ ਸਲੋ ਹੋਈ ਸੀ ਯੂ ਟਰਨ ਲੈਣ ਵਾਸਤੇ, ਪੰਕਜ ਦੇ ਕਹਿਣ ਦੇ ਉੱਤੇ ਇੱਕ ਹਰਿਆਣੇ ਦੀ ਗੱਡੀ ਆਈ ਸੀ, ਜਿਸ ਨੇ ਇਹਨੂੰ ਓਵਰਟੇਕ ਕਰਕੇ ਅੱਗੇ ਗੱਡੀ ਖਲੋ ਗਈ ਸੀ। ਪਰ ਸੀਸੀਟੀਵੀ ਫੁਟੇਜ ਦੇ ਵਿੱਚ ਕਿਤੇ ਵੀ ਦਿਖਾਈ ਨਹੀਂ ਦੇ ਰਿਹਾ ਸੀ ਕਿ ਉਸ ਸਮੇਂ ਕੋਈ ਗੱਡੀ ਓਵਰਟੇਕ ਕੀਤੀ ਹੋਵੇ ਜਾਂ ਫਿਰ ਇਹਦੇ ਬੈਕ ਸਾਈਡ ਦੇ ਉੱਤੇ ਕੋਈ ਗੱਡੀ ਆਈ ਹੋਵੇ। ਸਿਰਫ ਇਹਦੀ ਇਕੱਲੇ ਦੀ ਹੀ ਇੱਕ ਗੱਡੀ ਸੀ, ਉਸ ਯੂ ਟਰਨ ਦੇ ਉੱਤੇ ਖੜੀ ਸੀ ਤੇ ਇਹਨੇ ਆਪਣੇ ਆਪ ਹੀ ਗੱਡੀ ਨੂੰ ਸਲੋ ਕੀਤਾ ਸੀ ਤੇ ਰੋਕਿਆ ਸੀ। ਇਸ ਤੋਂ ਇਹ ਸਾਫ਼ ਹੋ ਗਿਆ ਸੀ ਕਿ ਸਾਫ਼-ਸਾਫ਼ ਪੰਕਜ ਮਹਿਰਾ ਝੂਠ ਬੋਲ ਰਿਹਾ ਸੀ। ਉਸ ਸਮੇਂ ਕੋਈ ਵੀ ਗੱਡੀ ਇਹਨੂੰ ਓਵਰਟੇਕ ਨਹੀਂ ਕਰ ਰਹੀ ਸੀ ਤੇ ਨਾ ਹੀ ਹੋਰ ਕੋਈ ਗੱਡੀ ਉੱਥੇ ਮੌਜੂਦ ਸੀ। ਹੁਣ ਪੁਲਿਸ ਨੇ ਪੰਕਜ ਨੂੰ ਦੁਬਾਰਾ ਪੁਲਿਸ ਸਟੇਸ਼ਨ ਦੇ ਵਿੱਚ ਬੁਲਾਇਆ ਤੇ ਹੁਣ ਇਹਦੇ ਕੋਲੋਂ ਫਿਰ ਤੋਂ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੱਤੀ। ਫਿਰ ਇਹ ਆਪਣੇ ਉਸੇ ਬਿਆਨ ਦੇ ਉੱਤੇ ਟਿਕਿਆ ਰਿਹਾ। ਪਰ ਪੁਲਿਸ ਨੇ ਹੁਣ ਜਦੋਂ ਇਹ ਸੀਸੀਟੀਵੀ ਫੁਟੇਜ ਨੂੰ ਸਾਹਮਣੇ ਰੱਖਿਆ ਤਾਂ ਹੁਣ ਪੰਕਜ ਮਹਿਰਾ ਦੇ ਪਸੀਨੇ ਛੁੱਟਣੇ ਸ਼ੁਰੂ ਹੋ ਗਏ।
ਆਖਿਰਕਾਰ ਹੁਣ ਇਹ ਬਕਦਾ ਹੈ ਤੇ ਇਹ ਬੋਲਦਾ ਹੈ ਕਿ ਹਾਂ, ਇਹਨੇ ਹੀ ਆਪਣੀ ਪਤਨੀ ਦਾ ਕਤਲ ਕੀਤਾ ਹੈ। ਹੁਣ ਪੰਕਜ ਮਹਿਰਾ ਦੱਸਦਾ ਹੈ ਕਿ ਉਹਨੇ 25 ਅਕਤੂਬਰ ਦੀ ਸ਼ਾਮ ਨੂੰ ਆਪਣੀ ਪਤਨੀ ਪ੍ਰਿਆ ਮਹਿਰਾ ਨੂੰ ਫੋਨ ਕੀਤਾ ਸੀ ਕਿ ਅੱਜ ਉਹ ਸ਼ਾਮ ਦਾ ਖਾਣਾ ਖਾਣ ਬਾਹਰ ਜਾਣਗੇ, ਉਸ ਤੋਂ ਬਾਅਦ ਬੰਗਲਾ ਸਾਹਿਬ ਗੁਰਦੁਆਰੇ ਦੇ ਵਿੱਚ ਜਾਣਗੇ ਤੇ ਫਿਰ ਉਹ ਲੌਂਗ ਡਰਾਈਵ ਤੇ ਕਿਤੇ ਘੁੰਮਣ ਲਈ ਜਾਣਗੇ। ਪ੍ਰਿਆ ਮਹਿਰਾ ਨੂੰ ਇਹ ਵੀ ਲੱਗ ਰਿਹਾ ਸੀ ਕਿ ਸ਼ਾਇਦ ਉਹਨਾਂ ਦੇ ਵਿੱਚ ਜਿਹੜੇ ਝਗੜੇ ਹੋ ਰਹੇ ਸਨ, ਉਹਨਾਂ ਨੂੰ ਸੁਲਝਾਉਣ ਵਾਸਤੇ, ਉਹਨੂੰ ਮਨਾਉਣ ਵਾਸਤੇ ਉਹਦਾ ਪਤੀ ਇਹ ਸਭ ਕੁਝ ਕਰ ਰਿਹਾ ਹੈ ਤੇ ਉਹ ਵੀ ਖੁਸ਼ ਹੋ ਜਾਂਦੀ ਹੈ ਤੇ ਉਹ ਵੀ ਤਿਆਰ ਹੋ ਜਾਂਦੀ ਹੈ। ਹੁਣ ਪੰਕਜ ਨੇ 11:30 ਵਜੇ ਤੱਕ ਆਪਣੀ ਬੀਵੀ ਦੇ ਨਾਲ ਬਾਹਰ ਕਿਤੇ ਡਿਨਰ ਕੀਤਾ, ਜਿਸ ਤੋਂ ਬਾਅਦ ਇਹ ਲੌਂਗ ਡਰਾਈਵ ਦੇ ਉੱਤੇ ਨਿਕਲ ਜਾਂਦੇ ਨੇ। ਬੇਟਾ ਆਪਣੀ ਮਾਂ ਦੀ ਗੋਦੀ ਦੇ ਵਿੱਚ ਬੈਠਾ ਹੋਇਆ ਸੀ। ਗੱਡੀ ਦੇ ਵਿੱਚ ਗੀਤ ਚੱਲ ਰਹੇ ਸਨ। ਦੋਨੇ ਹੀ ਮੀਆਂ ਬੀਬੀ ਬੜੇ ਹੀ ਰੋਮਾਂਟਿਕ ਮੂਡ ਦੇ ਵਿੱਚ ਗੀਤ ਸੁਣ ਰਹੇ ਸਨ। ਦੋਨੇ ਜਾਣੇ ਲੌਂਗ ਡਰਾਈਵ ਦਾ ਇੰਜੋਏ ਕਰ ਰਹੇ ਸਨ। ਇਸ ਤੋਂ ਬਾਅਦ ਇਹ 2:30 ਵਜੇ ਦੇ ਕਰੀਬ ਬੰਗਲਾ ਸਾਹਿਬ ਗੁਰਦੁਆਰੇ ਦੇ ਵਿੱਚ ਜਾਂਦੇ ਨੇ। ਤਕਰੀਬਨ 3, 3:30 ਵਜੇ ਦੇ ਕਰੀਬ ਬੰਗਲਾ ਸਾਹਿਬ ਗੁਰਦੁਆਰੇ ਤੋਂ ਵਾਪਸ ਘਰ ਦੇ ਲਈ ਨਿਕਲਦੇ ਨੇ। ਕਿਉਂਕਿ ਸਾਰੀ ਰਾਤ ਇਹ ਸੁੱਤੇ ਨਹੀਂ ਸਨ, ਇਸ ਲਈ ਪ੍ਰਿਆ ਮਹਿਰਾ ਤੇ ਇਹਦਾ ਜਿਹੜਾ ਮੁੰਡਾ ਸੀ, ਉਹਨੂੰ ਨੀਂਦ ਆ ਜਾਂਦੀ ਹੈ ਤੇ ਇਹ ਸੀਟ ਦੇ ਉੱਤੇ ਹੀ ਸੌਂ ਜਾਂਦੇ ਨੇ। ਪਤੀ ਨੂੰ ਇਹੀ ਗੱਲ ਦਾ ਇੰਤਜ਼ਾਰ ਸੀ। ਜਦੋਂ ਇਹਦੀ ਪਤਨੀ ਪੂਰੀ ਤਰ੍ਹਾਂ ਸੌਂ ਚੁੱਕੀ ਸੀ, ਉਧਰੋਂ ਇਹ ਯੂ ਟਰਨ ਵੀ ਆ ਚੁੱਕਿਆ ਸੀ। ਇਹ ਹੁਣ ਆਪਣੀ ਗੱਡੀ ਨੂੰ ਹੌਲੀ ਕਰਦਾ ਹੈ, ਇਸ ਜਗ੍ਹਾ ਤੇ ਗੱਡੀ ਨੂੰ ਰੋਕਦਾ ਹੈ ਤੇ ਇਹਨੇ ਹੁਣ ਆਪਣੀ ਜੇਬ ਦੇ ਵਿੱਚੋਂ ਰਿਵਾਲਵਰ ਕੱਢਿਆ ਤੇ ਆਪਣੀ ਪਤਨੀ ਦੇ ਉੱਤੇ ਹੀ ਇਹਨੇ ਦੋ ਗੋਲੀਆਂ ਚਲਾ ਦਿੱਤੀਆਂ। ਇੱਕ ਗਰਦਨ ਤੇ ਵੱਜੀ ਤੇ ਇੱਕ ਉਹਦੀ ਅੱਖ ਦੇ ਲਾਗੇ ਸਿਰ ਦੇ ਵਿੱਚ ਵੱਜੀ। ਫਿਰ ਇਹਨੇ ਅੰਦਰੋਂ ਗੱਡੀ ਦਾ ਦਰਵਾਜ਼ਾ ਤੋੜਿਆ ਤੇ ਫਿਰ ਇਹਨੇ ਆਪਣੇ ਸਿਰ ਨੂੰ ਪਟਕਣਾ ਸ਼ੁਰੂ ਕਰ ਦਿੱਤਾ ਤੇ ਫਿਰ ਇਹ 15 ਮਿੰਟ ਤੱਕ ਇਸੇ ਤਰ੍ਹਾਂ ਹੀ ਗੱਡੀ ਚਲਾਉਂਦਾ ਰਿਹਾ ਤਾਂ ਜੋ ਦੇਰੀ ਹੋ ਜਾਵੇ ਤੇ ਇਹਦੀ ਪਤਨੀ ਦੀ ਮੌਤ ਹੋ ਜਾਵੇ। ਪਰ ਆਖਿਰ ਇਹ ਪਤੀ ਨੇ ਐਡਾ ਵੱਡਾ ਖੌਫਨਾਕ ਕਦਮ ਕਿਉਂ ਚੱਕਿਆ ਸੀ? ਆਪਣੀ ਹੀ ਪਤਨੀ ਨੂੰ, ਜਿਸ ਨੂੰ ਉਹ ਕਾਲਜ ਟਾਈਮ ਤੋਂ ਪਿਆਰ ਕਰਦਾ ਸੀ, ਉਹ ਪਤਨੀ ਨੂੰ ਕਿਉਂ ਮਾਰਿਆ? ਇਸ ਦੇ ਪਿੱਛੇ ਹੁਣ ਉਹ ਵਜ੍ਹਾ ਦੱਸਦਾ ਹੈ। ਉਹ ਦੱਸਦਾ ਹੈ ਕਿ ਸਭ ਤੋਂ ਪਹਿਲਾਂ ਉਹਨੇ ਕੱਪੜੇ ਦਾ ਕੰਮ ਸ਼ੁਰੂ ਕੀਤਾ ਸੀ, ਪਰ ਉਹਦਾ ਇਹ ਕੱਪੜੇ ਦਾ ਕੰਮ ਨਹੀਂ ਚੱਲਿਆ ਸੀ। ਉਹਨੂੰ ਕਰੋੜਾਂ ਰੁਪਏ ਦਾ ਘਾਟਾ ਪੈ ਗਿਆ। ਉਸ ਤੋਂ ਬਾਅਦ ਇਹਦੀ ਪਤਨੀ ਨੇ ਕਿਹਾ, ਰੈਸਟੋਰੈਂਟ ਦਾ ਕੰਮ ਸ਼ੁਰੂ ਕਰ ਲੈ, ਤੇ ਪ੍ਰਿਆ ਦੇ ਪਰਿਵਾਰ ਵਾਲਿਆਂ ਨੇ ਇਹਨੂੰ ਪੈਸੇ ਵੀ ਦਿੱਤੇ ਸਨ ਇਹ ਰੈਸਟੋਰੈਂਟ ਦਾ ਕੰਮ ਸ਼ੁਰੂ ਕਰਨ ਵਾਸਤੇ। ਪਰ ਥੋੜ੍ਹੇ ਸਮੇਂ ਬਾਅਦ ਹੀ ਇਹਦਾ ਕੰਮ ਡਾਊਨ ਪੈਣਾ ਸ਼ੁਰੂ ਹੋ ਗਿਆ। ਫਿਰ ਇਹਦੀ ਪਤਨੀ ਨੇ ਸੁਝਾਅ ਦਿੱਤਾ ਕਿ ਤੁਸੀਂ ਰੈਸਟੋਰੈਂਟ ਦੇ ਵਿੱਚ ਕੋਈ ਲਾਈਵ ਸਿੰਗਰ ਰੱਖੋ, ਜਦੋਂ ਇਹ ਸਿੰਗਰ ਗਾਏਗਾ ਤਾਂ ਲੋਕੀ ਅਟਰੈਕਟ ਹੋਣਗੇ। ਪਰ ਇਹਦੇ ਨਾਲ ਵੀ ਇਹਦਾ ਕੋਈ ਜ਼ਿਆਦਾ ਪ੍ਰਭਾਵ ਨਹੀਂ ਪਿਆ। ਇਹਨੇ ਹੁਣ ਹਰਿਆਣੇ ਦੇ ਕਈ ਫਾਈਨੈਂਸਰਾਂ ਤੋਂ ਪੈਸਾ ਵੀ ਲੈ ਲਿਆ ਸੀ ਤੇ ਇਹਦਾ ਵੀ ਹੁਣ ਇੰਟਰਸਟ ਵੱਧਦਾ ਵੱਧਦਾ 40 ਲੱਖ ਰੁਪਏ ਤੱਕ ਪਹੁੰਚ ਗਿਆ ਸੀ। ਦੂਜੇ ਪਾਸੇ ਇਹਨੇ ਜਿਹੜੀ ਲੇਡੀ ਸਿੰਗਰ ਰੱਖੀ ਹੋਈ ਸੀ ਰੈਸਟੋਰੈਂਟ ਦੇ ਵਿੱਚ, ਉਹਦੇ ਨਾਲ ਵੀ ਇਹਦਾ ਚੱਕਰ ਚੱਲਣਾ ਸ਼ੁਰੂ ਹੋ ਗਿਆ ਸੀ।
ਤੇ ਇਹ ਗੱਲ ਦਾ ਪ੍ਰਿਆ ਨੂੰ ਵੀ ਪਤਾ ਲੱਗ ਚੁੱਕਿਆ ਸੀ। ਤੇ ਇੰਨਾ ਹੀ ਨਹੀਂ, ਪੰਕਜ ਆਪਣੀ ਪਹਿਲੀ ਪਤਨੀ ਆਇਸ਼ਾ ਨੂੰ ਵੀ ਮਿਲਣ ਵਾਸਤੇ ਜਾਂਦਾ ਸੀ। ਇੱਕੋ ਸਮੇਂ ਦੇ ਵਿੱਚ ਇਹ ਤਿੰਨ ਤਿੰਨ ਔਰਤਾਂ ਨੂੰ ਧੋਖਾ ਦੇ ਰਿਹਾ ਸੀ। ਹੁਣ ਇਹ ਚਾਹੁੰਦਾ ਤੇ ਆਪਣੀ ਪਤਨੀ ਪ੍ਰਿਆ ਮਹਿਰਾ ਨੂੰ ਛੱਡ ਵੀ ਸਕਦਾ ਸੀ, ਪਰ ਇੱਥੇ ਇਹਨੇ ਇਹਦੇ ਘਰ ਵਾਲਿਆਂ ਦੇ ਕੋਲੋਂ ਕਾਫੀ ਸਾਰੇ ਪੈਸੇ ਲਏ ਹੋਏ ਸਨ, ਇਸ ਕਰਕੇ ਇਹਨੂੰ ਇਹ ਨਹੀਂ ਛੱਡਣਾ ਚਾਹੁੰਦਾ ਸੀ। ਹੁਣ ਉਹਨੇ ਇਹ ਸੋਚਿਆ ਕਿ ਜੇਕਰ ਉਹ ਪ੍ਰਿਆ ਨੂੰ ਰਸਤੇ 'ਚੋਂ ਹਟਾ ਦੇਵੇਗਾ ਤੇ ਉਹ ਆਪਣੀਆਂ ਅਯਾਸ਼ੀਆਂ ਬਾਹਰ ਕਿਸੇ ਦੇ ਨਾਲ ਵੀ ਕਰ ਸਕਦਾ ਹੈ, ਤੇ ਇਹ ਇਸ ਤਰ੍ਹਾਂ ਕਰਨ ਦੇ ਨਾਲ ਇਹਨੂੰ ਪ੍ਰਿਆ ਦੇ ਘਰ ਵਾਲਿਆਂ ਨੂੰ ਪੈਸੇ ਵੀ ਨਹੀਂ ਦੇਣੇ ਪੈਣਗੇ, ਕਿਉਂਕਿ ਇਹਨੂੰ ਇਹ ਲੱਗਦਾ ਸੀ ਕਿ ਸਾਰਿਆਂ ਨੂੰ ਤੇ ਪਤਾ ਹੀ ਹੈ ਕਿ ਇਹਨੇ ਪੈਸਾ ਉਧਾਰ ਲਿਆ ਹੈ ਤੇ ਇਹਨੂੰ ਲੋਕਾਂ ਵੱਲੋਂ ਧਮਕੀਆਂ ਵੀ ਮਿਲ ਰਹੀਆਂ ਸਨ। ਤੇ ਇਹਨੇ ਸੋਚਿਆ ਕਿ ਇਹ ਆਪਣੀ ਪਤਨੀ ਨੂੰ ਮਾਰੇਗਾ ਤੇ ਸਾਰਾ ਸਾਰਾ ਇਲਜ਼ਾਮ ਇਹਨਾਂ ਦੇ ਫਾਈਨੈਂਸਰਾਂ ਦੇ ਉੱਤੇ ਆ ਜਾਵੇਗਾ। ਇਹਨੇ ਹੁਣ ਇਹਦਾ ਇੱਕ ਦੋਸਤ ਸੀ ਸੋਨੂ, ਇਹਦੇ ਕੋਲੋਂ ਇਹਨੇ ਪਿਸਟਲ ਲਿਆ। ਇਹਨੇ ਹੁਣ ਇਹ ਘਟਨਾ ਨੂੰ ਅੰਜਾਮ ਦੇਣ ਤੋਂ ਪਹਿਲਾਂ ਦਿੱਲੀ ਦੇ ਕਈ ਇਲਾਕਿਆਂ ਦੇ ਵਿੱਚ ਰੈਕੀ ਕੀਤੀ, ਜਿਸ ਤੋਂ ਬਾਅਦ ਇਹਨੂੰ ਇਹ ਜਗ੍ਹਾ ਮਿਲੀ ਜਿੱਥੇ ਕੋਈ ਵੀ CCTV camera ਨਹੀਂ ਲੱਗਿਆ ਸੀ। ਇਹਨੂੰ ਜਿਹੜਾ ਮੈਡੀਕਲ ਸਟੋਰ ਵਾਲਾ ਕੈਮਰਾ ਸੀ, ਜੋ ਕਾਫੀ ਦੂਰ ਲੱਗਿਆ ਹੋਇਆ ਸੀ, ਉਹਦੇ ਤੇ ਇਹਦੀ ਨਜ਼ਰ ਨਹੀਂ ਪਈ ਸੀ। ਪੁਲਿਸ ਨੇ ਇਹਦਾ ਬਿਆਨ ਦਰਜ ਕੀਤਾ ਤੇ ਇਹਨੂੰ ਹੁਣ ਜੁਡੀਸ਼ੀਅਲ ਕਸਟਡੀ ਦੇ ਵਿੱਚ ਲੈ ਲਿਆ। ਪੁਲਿਸ ਦੀ ਅਗਲੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਵੀ ਪਤਾ ਚੱਲਿਆ ਕਿ ਪੰਕਜ ਮਹਿਰਾ ਦਾ ਉਹਦੀ ਪੁਰਾਣੀ ਪਤਨੀ ਆਇਸ਼ਾ, ਉਹਦੇ ਰੈਸਟੋਰੈਂਟ ਦੇ ਵਿੱਚ ਕੰਮ ਕਰ ਰਹੀ ਜਿਹੜੀ ਗਾਇਕਾ ਤੇ ਇਹਦੇ ਨਾਲ ਨਾਲ ਹੀ 6 ਹੋਰ ਕੁੜੀਆਂ ਦੇ ਨਾਲ ਇੱਕੋ ਟਾਈਮ ਤੇ ਅਫੇਅਰ ਚੱਲ ਰਹੇ ਸਨ। ਇਸ ਤਰ੍ਹਾਂ ਇਸ ਕੇਸ ਦਾ ਖੁਲਾਸਾ ਹੋਇਆ ਸੀ। ਬਾਕੀ ਤੁਹਾਡਾ ਕੀ ਕਹਿਣਾ ਹੈ ਇਹੋ ਜਿਹੀ ਘਟਨਾ ਦੇ ਬਾਰੇ ਤੇ ਇਹੋ ਜਿਹੇ ਬੰਦੇ ਨੂੰ ਕਿਸ ਤਰ੍ਹਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ।